ਕੈਨੇਡਾ ਦੀ ਅਦਾਲਤ ਨੇ ਗੁਰਸਿੱਖ ਤੇ ਕੀਤਾ ਮੁਕੱਦਮਾ, ਕਾਰਵਾਈ ਹੋ ਗਈ ਪੁੱਠੀ, ਸਿੱਖ ਨੇ ਕੱਢ ਲਈ ਕਿਰਪਾਨ, ਮਚ ਗਿਆ ਹੜਕੰਪ, ਭੱਜਾ ਜੱਜ। ਦੇਖੋ ਸਿੱਖ ਦੀ ਬਹਾਦਰੀ।
ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਏ? ਆਖਰ ਸਰਦਾਰ ਨੇ, ਸਿੱਖ ਨੇ ਕਿਰਪਾਨ ਆਪਦੀ ਕਿਉਂ ਕੱਢੀ ਕੈਨੇਡਾ ਦੀ ਅਵਾਮ ਦੇ ਖਿਲਾਫ ਜਾਂ ਕੈਨੇਡਾ ਦੀ ਇੱਕ ਔਰਤ ਦੇ ਖਿਲਾਫ? ਉਹਦੇ ਪਿੱਛੇ ਕਿਰਪਾਨ ਲੈ ਕੇ ਕਿਉਂ ਲੱਗਿਆ ਰਹੀਆ? ਤੇ ਵੇਖਨੇ ਆਂ ਵੀਡੀਓ, ਬਾਕੀ ਗੁਫ਼ਤਗੂ ਕਰਨੇ ਆਂ ਉਸ ਤੋਂ ਬਾਅਦ।
ਕੈਨੇਡਾ ਦੇ ਹੀ ਇੱਕ ਟੀਵੀ ਸ਼ੋਅ ਦੇ ਵਿੱਚ ਆਪਣੇ ਇੰਟਰਵਿਊ ਦੇ ਦੌਰਾਨ ਡੇਵ ਹੈਸਟਰ ਨੇ ਦੱਸਿਆ ਕਿ ਹੁਣ ਉਹ ਆਪਣੀ ਮਰਜ਼ੀ ਦੇ ਨਾਲ ਸਿੱਖੀ ਅਪਣਾਉਣ ਜਾ ਰਿਹਾ ਹੈ। ਡੇਵ ਨੇ ਦੱਸਿਆ ਕਿ ਮੈਂ ਇੱਕ ਵਧੀਆ ਕੰਪਨੀ ਦੇ ਵਿੱਚ ਜੌਬ ਕਰਦਾ ਹਾਂ ਅਤੇ 2 ਸਾਲ ਪਹਿਲਾਂ ਮੇਰਾ ਵਿਆਹ ਰਬੇਕਾ ਨਾਂ ਦੀ ਇੱਕ ਅਮਰੀਕਨ ਲੜਕੀ ਦੇ ਨਾਲ ਹੋਇਆ, ਜੋ ਕਿ ਮੇਰੀ ਕੰਪਨੀ ਦੇ ਵਿੱਚ ਹੀ ਕੰਮ ਕਰਦੀ ਸੀ ਅਤੇ ਉੱਥੇ ਹੀ ਸਾਡੀ ਜਾਣ ਪਛਾਣ ਤੋਂ ਬਾਅਦ ਆਪਾਂ ਵਿਆਹ ਕਰਾਉਣ ਦਾ ਫੈਸਲਾ ਕਰ ਲਿਆ। ਮੇਰੇ ਕੋਲ ਆਪਣੇ ਪਿਤਾ ਦਾ ਦਿੱਤਾ ਹੋਇਆ ਕਾਫੀ ਧਨ ਤੇ ਸੰਪਤੀ ਹੈ ਅਤੇ ਇਸ ਗੱਲ ਤੋਂ ਮੈਂ ਅਣਜਾਣ ਸੀ ਕਿ ਰਬੇਕਾ ਨੇ ਮੇਰੀ ਜਾਇਦਾਦ ਤੇ ਪੈਸੇ ਦੇ ਲਈ ਮੇਰੇ ਨਾਲ ਵਿਆਹ ਕਰਵਾਇਆ। ਮੈਂ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ। ਵਿਆਹ ਦੇ ਇੱਕ ਮਹੀਨੇ ਬਾਅਦ ਰਬੇਕਾ ਅਜੀਬ ਜਿਹਾ ਵਰਤਾਅ ਕਰਨ ਲੱਗੀ ਅਤੇ ਹੌਲੀ-ਹੌਲੀ ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਰਬੇਕਾ ਦੇ ਨਾਲ ਮੈਂ ਨਹੀਂ ਰਹਿ ਸਕਦਾ। ਇੱਕ ਵਾਰ ਤਾਂ ਉਸਨੇ ਮੇਰੇ ਉੱਤੇ ਝੂਠਾ ਮਾਰਨ ਕੁੱਟਣ ਦਾ ਇਲਜ਼ਾਮ ਲਗਾ ਕੇ ਜੇਲ੍ਹ ਵੀ ਭਿਜਵਾ ਦਿੱਤਾ ਤੇ ਦੋ ਰਾਤਾਂ ਤੱਕ ਮੈਂ ਜੇਲ੍ਹ ਦੇ ਵਿੱਚ ਹੀ ਕੱਟੀਆਂ। ਰਬੇਕਾ ਮੈਨੂੰ ਦਿਮਾਗੀ ਤੌਰ ਤੇ ਉੱਤੇ ਪਰੇਸ਼ਾਨ ਕਰ ਰਹੀ ਸੀ ਅਤੇ ਜਦੋਂ ਮੈਂ ਉਸ ਦੇ ਕੋਲ ਤਲਾਕ ਲੈਣ ਦੀ ਗੱਲ ਕਰਦਾ ਤਾਂ ਉਸਨੇ ਮੈਨੂੰ ਅਜਿਹਾ ਕਾਨੂੰਨੀ ਜਾਲ ਦੇ ਵਿੱਚ ਫਸਾਇਆ ਕਿ ਮੇਰੀ ਸਾਰੀ ਜ਼ਿੰਦਗੀ ਖਤਮ ਹੋਣ ਤੇ ਆ ਗਈ। ਮੇਰੇ ਉੱਤੇ ਕਾਫੀ ਝੂਠੇ ਇਲਜ਼ਾਮ ਲਗਾਏ ਗਏ ਅਤੇ ਤਲਾਕ ਹੋਣ ਦੇ ਪਿੱਛੋਂ ਮੈਨੂੰ ਇੰਨੇ ਕੁ ਪੈਸੇ ਉਸ ਨੂੰ ਦੇਣੇ ਪੈਣੇ ਸੀ ਕਿ ਮੇਰੇ ਕੋਲ ਰਹਿਣ ਵਾਸਤੇ ਘਰ ਤੱਕ ਨਹੀਂ ਬਚਦਾ। ਹੋਰ ਤਾਂ ਹੋਰ ਇਹਨਾਂ ਇਲਜ਼ਾਮਾਂ ਕਰਕੇ ਮੈਨੂੰ ਕੰਪਨੀ ਦੇ ਵਿੱਚੋਂ ਕੰਮ ਦੇ ਉੱਤੋਂ ਵੀ ਕੱਢ ਦਿੱਤਾ ਗਿਆ, ਕਿਉਂਕਿ ਦੁਨੀਆ ਸਾਹਮਣੇ ਮੈਨੂੰ ਅਜਿਹਾ ਬਣਾ ਦਿੱਤਾ ਗਿਆ ਸੀ ਜੇ ਮੈਂ ਇੱਕ ਜੱਲਾਦ ਹੋਵਾਂ ਅਤੇ ਆਪਣੀ ਘਰਵਾਲੀ ਨੂੰ ਹਮੇਸ਼ਾ ਮਾਰਦਾ ਰਹਿੰਦਾ ਹੋਵਾਂ। ਮੈਂ ਪਰੇਸ਼ਾਨੀ ਦੇ ਵਿੱਚ ਪਾਗਲਾਂ ਵਾਂਗ ਹੋ ਗਿਆ ਸੀ ਅਤੇ ਘੰਟਿਆਂ ਲਈ ਇੱਕ ਪਾਰਕ ਦੇ ਵਿੱਚ ਬੈਠਾ ਰਹਿੰਦਾ ਤੇ ਥੋੜ੍ਹੀ-ਥੋੜ੍ਹੀ ਆਵਾਜ਼ ਮੇਰੇ ਕੰਨਾਂ ਦੇ ਵਿੱਚ ਪੈਂਦੀ ਰਹਿੰਦੀ, ਜੋ ਕਿ ਬਾਣੀ ਜਾਂ ਫਿਰ ਸ਼ਬਦ ਜੋ ਗੁਰੂ ਘਰ ਦੇ ਅੰਦਰ ਚੱਲਦੇ ਹੋਣਗੇ, ਉਹਨਾਂ ਦੀ ਆਵਾਜ਼ ਹੋਵੇਗੀ। ਮੈਂ ਹਰ ਰੋਜ਼ ਦੇਖਦਾ ਸੀ ਕਿ ਇੱਕ ਬਜ਼ੁਰਗ ਸਰਦਾਰ ਕਪਲ ਆਪਣੇ ਮੂੰਹ ਦੇ ਵਿੱਚੋਂ ਕੁਝ ਬੋਲਦੇ ਹੋਏ ਗੁਰੂ ਘਰ ਦੇ ਅੰਦਰ ਜਾਂਦੇ ਅਤੇ ਬਾਹਰ ਆਉਂਦੇ, ਖੁਸ਼ੀ-ਖੁਸ਼ੀ ਗੱਲਾਂ ਕਰਦੇ ਆਪਣੇ ਘਰ ਜਾਂਦੇ ਨੇ ਅਤੇ ਹਰ ਰੋਜ਼ ਮੈਂ ਉਹਨਾਂ ਨੂੰ ਇੰਜ ਹੀ ਦੇਖਦਾ ਸੀ। ਉਸ ਬਜ਼ੁਰਗ ਜੋੜੇ ਨੂੰ ਦੇਖ ਕੇ ਮੈਨੂੰ ਖੁਸ਼ੀ ਹੁੰਦੀ ਸੀ, ਕਿਉਂਕਿ ਜਿਹੜੀ ਖੁਸ਼ੀ ਵਿਆਹਤਾ ਜੀਵਨ ਦੀ ਮੈਨੂੰ ਉਮੀਦ ਕੀਤੀ ਸੀ, ਉਹੀ ਖੁਸ਼ੀ ਮੈਂ ਉਸ ਬਜ਼ੁਰਗ ਜੋੜੇ ਦੇ ਵਿੱਚ ਦਿਖਾਈ ਦੇ ਰਹੀ ਸੀ। ਸੋ ਇੰਨੀ ਉਮਰ ਤੋਂ ਬਾਅਦ ਵੀ ਉਹ ਇੱਕ ਦੂਜੇ ਦੇ ਨਾਲ ਖੁਸ਼ ਸਨ। ਸੋ ਇਸ ਤਰ੍ਹਾਂ ਇੱਕ ਦਿਨ ਮੈਂ ਪਾਰਕ ਦੇ ਵਿੱਚ ਬੈਠਾ ਹੋਇਆ ਸੀ ਤੇ ਉਹੀ ਬਜ਼ੁਰਗ ਜੋੜਾ ਮੇਰੇ ਕੋਲ ਆਇਆ ਅਤੇ ਕਹਿਣ ਲੱਗਿਆ ਕਿ ਤੈਨੂੰ ਦੇਖ ਕੇ ਲੱਗਦਾ ਹੈ ਕਿ ਤੂੰ ਬਹੁਤ ਪਰੇਸ਼ਾਨ ਰਹਿੰਦਾ ਹੈ, ਵਾਹਿਗੁਰੂ ਦਾ ਸਹਾਰਾ ਲੈ, ਪਰਮਾਤਮਾ ਸਭ ਠੀਕ ਕਰਨਗੇ। ਇੰਨਾ ਕਹਿ ਕੇ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਚਲੇ ਗਏ। ਮੇਰੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਆਇਆ, ਮੈਂ ਵੀ ਗੁਰਦੁਆਰਾ ਸਾਹਿਬ ਦੇ ਵੱਲ ਉਹਨਾਂ ਦੇ ਪਿੱਛੇ ਹੀ ਚਲਾ ਗਿਆ। ਜਿਵੇਂ ਲੋਕਾਂ ਨੇ ਸਿਰ ਢੱਕਿਆ ਸੀ, ਉਵੇਂ ਮੈਂ ਵੀ ਢੱਕ ਲਿਆ ਤੇ ਪਹਿਲੀ ਵਾਰ ਮੈਂ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ। ਉਹ ਸ਼ਬਦ ਜੋ ਹੌਲੀ-ਹੌਲੀ ਆਵਾਜ਼ ਦੇ ਵਿੱਚ ਮੈਨੂੰ ਪਾਰਕ ਦੇ ਵਿੱਚ ਸੁਣਾਈ ਦਿੰਦੇ ਸਨ, ਹੁਣ ਉਹ ਸ਼ਬਦ ਮੇਰੇ ਅੰਦਰ ਤੱਕ ਉਹੀ ਮਿਊਜ਼ਿਕ ਜਾ ਰਿਹਾ ਸੀ। ਜਿਵੇਂ ਜਿਵੇਂ ਉਹ ਬਜ਼ੁਰਗ ਜੋੜਾ ਅੰਦਰ ਜਾਂਦਾ, ਜਿਵੇਂ ਜਿਵੇਂ ਮੱਥਾ ਟੇਕਦਾ, ਮੈਂ ਉਹਨਾਂ ਨੂੰ ਦੇਖ ਦੇਖ ਕੇ ਉਂਝ ਹੀ ਕਰਦਾ।
ਅਤੇ ਅੱਖਾਂ ਬੰਦ ਕਰਕੇ اک ਕੋਨੇ ਦੇ ਵਿੱਚ ਬੈਠ ਗਿਆ। ਹਰ ਰੋਜ਼ ਮੈਂ ਇੰਜ ਹੀ ਕਰਦਾ। ਉਹ ਇਸ ਕਰਕੇ ਕਿਉਂਕਿ ਅੰਦਰ ਜਾ ਕੇ ਮੈਨੂੰ ਦੀਨ ਦੁਨੀਆ ਬਾਰੇ ਸਭ ਕੁਝ ਭੁੱਲ ਜਾਂਦਾ ਸੀ ਅਤੇ ਮੇਰੇ ਮਨ ਨੂੰ ਸ਼ਾਂਤੀ ਮਿਲਦੀ ਸੀ। ਉਹੀ ਸਿੱਖ ਬਜ਼ੁਰਗ ਜੋੜੇ ਨੇ ਕਿਹਾ ਸੀ ਕਿ ਵਾਹਿਗੁਰੂ ਅੱਗੇ ਆਪਣਾ ਦੁੱਖ ਜ਼ਾਹਿਰ ਕਰ, ਕੋਈ ਨਾ ਕੋਈ ਰਸਤਾ ਜ਼ਰੂਰ ਸਾਹਮਣੇ ਆਵੇਗਾ। ਸੋ ਉਹਨਾਂ ਦੀ ਗੱਲ ਮੰਨ ਕੇ ਮੈਂ ਪਰਮਾਤਮਾ ਦੇ ਅੱਗੇ ਆਪਣਾ ਦੁੱਖ ਰੱਖਿਆ। ਮੈਨੂੰ ਅਜਿਹਾ ਮਹਿਸੂਸ ਹੋਇਆ ਕਿ ਜਿਵੇਂ ਮੇਰੀ ਕੋਈ ਸਾਹਮਣੇ ਖੜ੍ਹਾ ਹੋ ਕੇ ਮੇਰੀ ਫਰਿਆਦ ਸੁਣ ਰਿਹਾ ਹੋਵੇ। ਸੋ ਮੇਰੇ ਕੇਸ ਦੀ ਤਾਰੀਖ ਆਈ। ਮੇਰਾ ਜੋ ਵਕੀਲ ਪਹਿਲਾਂ ਕੇਸ ਲੜਦਾ ਸੀ, ਉਹ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ ਅਤੇ ਜਾਂਦਾ ਹੋਇਆ ਉਹ ਮੇਰਾ ਕੇਸ ਦੂਜੇ ਵਕੀਲ ਨੂੰ ਦੇ ਗਿਆ ਸੀ। ਦੂਸਰਾ ਵਕੀਲ ਇੱਕ ਸਿੱਖ ਸੀ। ਜਦੋਂ ਸੁਣਵਾਈ ਸ਼ੁਰੂ ਹੋਈ ਤਾਂ ਉਸ ਸਿੱਖ ਵਕੀਲ ਨੇ ਪੂਰਾ ਕੇਸ ਹੀ ਪਲਟ ਕੇ ਰੱਖ ਦਿੱਤਾ। ਜੋ ਚੀਜ਼ਾਂ ਮੇਰੇ ਵਿਰੁੱਧ ਜਾ ਰਹੀਆਂ ਸੀ, ਉਹ ਮੇਰੇ ਪੱਖ ਦੇ ਵਿੱਚ ਰੱਖ ਦਿੱਤੀਆਂ। ਉਸ ਵਕੀਲ ਨੇ ਕੋਰਟ ਦੇ ਵਿੱਚ ਐਸੀਆਂ ਦਲੀਲਾਂ ਦਿੱਤੀਆਂ ਕਿ ਰਬੇਕਾ ਗਲਤ ਸਾਬਤ ਹੋ ਗਈ ਅਤੇ ਮੈਂ ਕੇਸ ਜਿੱਤ ਲਿਆ। ਮੈਨੂੰ ਰਬੇਕਾ ਨੂੰ ਇੱਕ ਪੈਸਾ ਵੀ ਨਹੀਂ ਦੇਣਾ ਪਿਆ ਅਤੇ ਡਾਈਵੋਰਸ ਵੀ ਹੋ ਗਿਆ। ਮੈਨੂੰ ਆਪਣੀ ਜੌਬ ਵੀ ਵਾਪਸ ਮਿਲ ਗਈ। ਜਦੋਂ ਮੈਂ ਉਸ ਸਿੱਖ ਦਾ ਧੰਨਵਾਦ ਕਰਨ ਗਿਆ ਤਾਂ ਉਹ ਕਿਤੇ ਵੀ ਨਹੀਂ ਮਿਲਿਆ। ਉਸ ਦਿਨ ਮੈਨੂੰ ਅਹਿਸਾਸ ਹੋਇਆ ਕਿ ਰੱਬ ਨੇ ਸੱਚੀ ਮੇਰੀ ਸੁਣ ਲਈ ਹੈ ਤੇ ਉਹ ਕੋਈ ਰੱਬ ਦਾ ਭੇਜਿਆ ਹੋਇਆ ਹੀ ਬੰਦਾ ਸੀ ਜਿਸ ਨੇ ਮੇਰੀ ਮੁਸ਼ਕਿਲ ਹੱਲ ਕਰ ਦਿੱਤੀ। ਇਸ ਘਟਨਾ ਤੋਂ ਬਾਅਦ ਮੈਂ ਫੈਸਲਾ ਲਿੱਤਾ ਕਿ ਮੈਂ ਸਿੱਖੀ ਦੇ ਵਿੱਚ ਪੱਕਾ ਹੋ ਕੇ ਅੰਮ੍ਰਿਤ ਵੀ ਛਕ ਲਵਾਂਗਾ। ਤੁਹਾਡਾ ਇਸ ਘਟਨਾ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।
ਹਾਂ ਦੋਸਤੋ, ਤੁਸੀਂ ਵੇਖਿਆ ਕਿ ਉਹਦਾ ਆਪਦੀ ਵਾਈਫ ਦੇ ਨਾਲ ਮਿਲਣਾ ਉੱਠਣਾ ਕੁਛ ਠੀਕ ਨਹੀਂ ਸੀ, ਜੇਹੜੀ ਵਜ੍ਹਾ ਤੋਂ ਉਹਦੀ ਵਾਈਫ ਉਹਨੂੰ ਤੰਗ ਕਰਦੀ ਪਈ ਸੀ। ਲੇਕਿਨ ਉਹਨੇ ਇੱਕ ਸਰਦਾਰ ਨੂੰ ਵੇਖਿਆ ਤੇ ਉਹਨੇ ਕਿਹਾ ਕਿ ਆ ਜਾ, ਰੱਬ ਘਰ ਚੱਲੀਏ। اوتھے ਉਹਦੇ ਪਿੱਛੇ ਪਿੱਛੇ ਜਾਂਦਾ ਐ, ਜਿਵੇਂ ਜਿਵੇਂ ਉਹ ਕਰਦੇ ਨੇ ਓਵੇਂ ਓਵੇਂ ਕਰਦਾ ਐ। ਲੇਕਿਨ ਉਦੋਂ ਹੀ ਜਦੋਂ ਦੁਬਾਰਾ ਕੇਸ ਲੱਗਦਾ ਐ ਤੇ ਵਕੀਲ ਇੱਕ ਸਰਦਾਰ ਹੁੰਦਾ ਐ। ਵਕੀਲ ਇੱਕ ਸਰਦਾਰ ਹੁੰਦਾ ਐ ਕਿ ਉਹਦੇ ਸਾਰੇ ਮਸਲੇ ਹੱਲ ਕਰ ਦਿੰਦਾ ਐ, ਆਸਾਨੀ ਦੇ ਨਾਲ ਉਹਦੇ ਮਸਲੇ ਹੱਲ ਹੋ ਜਾਂਦੇ ਨੇ। ਇੰਨੇ ਵਿੱਚ ਹੀ ਦੋਸਤੋ, ਉਹ ਰੱਬ ਦਾ ਸ਼ੁਕਰ ਕਰਦਾ ਐ ਔਰ ਉਹ ਰੱਬ ਰੱਬ ਕਰਨ ਲੱਗ ਪੈਂਦਾ ਐ। ਤੇ ਦੋਸਤੋ, ਉਸ ਤੋਂ ਬਾਅਦ ਉਹਨੂੰ ਵਕੀਲ ਕਦੇ ਅੱਜ ਤੀਕਰ ਨਹੀਂ ਦਿਸਿਆ। ਕਿਉਂ? ਕਿਉਂਕਿ ਉਹ ਖੁਦ ਰੱਬ ਤਰ੍ਹਾਂ ਇੱਕ ਭੇਜਿਆ ਹੋਇਆ ਰੱਬ ਹੀ ਸੀ। ਤੇ ਦੋਸਤੋ, ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਜ਼ਰੂਰ ਕਰੋ। ਇਸੇ ਨਾਲ ਇਜਾਜ਼ਤ ਚਾਹੁੰਦੇ ਹਾਂ। ਅੱਲਾ ਹਾਫਿਜ਼।